लुधियाना ब्रांच में इस वर्ष के अंतर्गत बीआरएस नगर के ब्लॉक जे के वीरान पार्क में नगर निगम की सहायता से निरंकारी मिशन के स्वयंसेवकों ने लगभग 300 पौधे लगाए। इस मौके पर लुधियाना ब्रांच के संयोजक अमित कुंद्रा जी ने कहा कि अगले 3 वर्ष तक इन पौधों की पूरी देखभाल की जाएगी और समय समय पर इसका ध्यान रखा जाएगा।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ 12,000 ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਅੱਜ 11 ਅਗਸਤ ਸੰਤ ਨਿਰੰਕਾਰੀ ਮੰਡਲ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ, ਰਾਜਪਿਤਾ ਰਮਿਤ ਜੀ ਦੇ ਆਸ਼ੀਰਵਾਦਾਂ ਦੁਆਰਾ 1S1 ਦੀ ਇੱਕ ਜੋ ਮੈਗਾ ਡਰਾਈਵ ਚਲਾਈ ਜਾ ਰਹੀ ਹੈ, ਇਹਦੇ ਵਿੱਚ ਪੂਰੇ ਪੈਨ ਇੰਡੀਆ ਮੋਰ ਦੈਨ 500 ਸਾਈਟਸ ਤੇ ਟਰੀ ਪਲਾਂਟੇਸ਼ਨ 1S1 ਦਾ ਜੋ ਬਹੁਤ ਇੱਕ ਸੁੰਦਰ ਪ੍ਰੋਜੈਕਟ ਚਲਾਇਆ ਜਾ ਰਿਹਾ ਹੈ, ਜਿਹਦਾ ਉਦੇਸ਼ ਹੈ ਕਿ ਸੰਸਾਰ ਵਿੱਚ ਕਿਤੇ ਵੀ ਆਕਸੀਜਨ ਦੀ ਘਾਟ ਨਾ ਹੋਏ ਔਰ ਜਿਵੇਂ ਕਿਹਾ ਜਾਂਦਾ ਹੈ ਕਿ ਪ੍ਰਦੂਸ਼ਣ ਅੰਦਰ ਜਾਂ ਬਾਹਰ ਦੋਨਾਂ ਲਈ ਹਾਨੀਕਾਰਕ ਹੈ। ਤਾਂ ਸੱਚੇ ਪਾਤਸ਼ਾਹ ਦਾ ਬੜਾ ਹੀ ਪਵਿੱਤਰ ਧਿਆਨ ਦੇ ਨਾਲ ਅੱਜ ਲੁਧਿਆਣੇ ਦੇ ਇਸ ਏਰੀਏ BRS ਨਗਰ ਜੇ ਬਲਾਕ ਦੇ ਪਾਰਕ ਵਿੱਚ ਸੰਤ ਨਿਰੰਕਾਰੀ ਮਿਸ਼ਨ ਦੇ ਭਗਤਾਂ ਨੇ, ਗੁਰਸਿੱਖਾਂ ਨੇ, ਭੈਣਾਂ ਵੀਰਾਂ ਨੇ ਮਿਲ ਜੁਲ ਕੇ ਬਹੁਤ ਸੋਹਣਾ ਇੱਕ ਪਲਾਂਟੇਸ਼ਨ ਡਰਾਈਵ ਚਲਾਇਆ ਔਰ ਦਾਤਾਰ ਦੀ ਕਿਰਪਾ ਦੁਆਰਾ ਜਿਹਦੇ ਵਿੱਚ ਮੋਰ ਦੈਨ 400 ਟਰੀਜ਼ ਲਗਾਏ ਜਾਣੇ ਨੇ। ਔਰ ਐਸੀ ਅਰਦਾਸ ਦੇ ਨਾਲ ਸੱਚਾ ਪਾਤਸ਼ਾਹ ਮਿਹਰ ਕਰੇ, ਇਹਨਾਂ ਦੀ ਸੰਭਾਲ ਵੀ ਹੋ ਸਕੇ, ਇਹ ਸੇਵਾਵਾਂ ਮਿਲਦੀਆਂ ਰਹਿਣ ਔਰ ਇੱਕ ਪਰਿਆਵਰਨ, ਇੱਕ ਸਵੱਛ ਹਵਾ, ਸਵੱਛ ਵਾਤਾਵਰਨ ਸਾਰੇ ਸੰਸਾਰ ਨੂੰ ਦਿੰਦੇ ਹੋਏ ਸਤਿਗੁਰੂ ਦੀ ਆਸ਼ੀਰਵਾਦਾਂ ਦੇ ਸਾਰੇ ਪਾਤਰ ਬਣਨ, ਐਸੀ ਹੀ ਅਰਦਾਸ ਹੈ। ਨਾਨਕ ਜੀ।
ਅੱਜ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਜੇ ਬਲਾਕ ਦਾ ਜਿਹੜਾ ਇਹ ਅਬੈਂਡਨਡ ਪਾਰਕ ਸੀਗਾ, ਇਹਦੇ ਵਿੱਚ ਦਰਖਤ ਲਾਉਣ ਦੀ ਮੁਹਿੰਮ ਨੂੰ ਸ਼ੁਰੂ ਕੀਤਾ ਗਿਆ ਵਾ, ਜੋ ਕਿ ਇੱਕ ਬਹੁਤ ਚੰਗਾ ਉਪਰਾਲਾ ਵਾ। ਕਿਸੇ ਵੀ ਧਾਰਮਿਕ ਸੰਸਥਾ ਵੱਲੋਂ ਜਦੋਂ ਇਹੋ ਜਿਹੀ ਚੀਜ਼ ਕੀਤੀ ਜਾਂਦੀ ਆ ਤਾਂ ਉਸ ਸੰਸਥਾ ਦੇ ਨਾਲ ਜੁੜੀ ਜਿੰਨੀ ਸੰਗਤ ਹੁੰਦੀ ਆ, ਉਹ ਇਸ ਯੱਗ ਦੇ ਵਿੱਚ ਜਦੋਂ ਹਿੱਸਾ ਪਾਉਂਦੀ ਆ ਤਾਂ ਉਹ ਯੱਗ ਬਹੁਤ ਵੱਡਾ ਹੋ ਜਾਂਦਾ। ਇਹਨਾਂ ਵੱਲੋਂ ਅੱਜ ਇਸ ਪਾਰਕ ਨੂੰ ਅਡਾਪਟ ਕੀਤਾ ਗਿਆ, ਇਕੱਲੇ ਦਰਖਤ ਲਾਏ ਨਹੀਂ ਗਏ ਔਰ ਇਹਨਾਂ ਨੇ ਵਾਅਦਾ ਕੀਤਾ ਕਿ ਨਗਰ ਨਿਗਮ ਦੇ ਸਹਿਯੋਗ ਨਾਲ ਇਹ ਇਸ ਪਾਰਕ ਨੂੰ ਬਹੁਤ ਖੂਬਸੂਰਤ ਵੀ ਬਣਾਉਣਗੇ ਤੇ ਇਹਨਾਂ ਪੌਦਿਆਂ ਨੂੰ ਮੇਨਟੇਨ ਵੀ ਕਰਨਗੇ।
ਪਾਲਣਾ ਬਹੁਤ ਜ਼ਰੂਰੀ ਹੈ ਦਰਖਤਾਂ ਨੂੰ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਦਾ ਕਿ ਸਿਰਫ ਦਰਖਤ ਵੰਡਣ ਔਰ ਲਗਾਉਣਾ ਨਾ ਕਰੋ, ਦਰਖਤ ਨੂੰ ਪਾਲੋ। ਹਰ ਬੰਦਾ ਆਪਦੇ ਘਰ ਦੇ ਬਾਹਰ ਇੱਕ ਦਰਖਤ ਜ਼ਰੂਰ ਲਾਓ ਔਰ ਸਾਡੇ ਪੰਜਾਬ ਦਾ ਦਰਖਤ ਲਾਓ। ਇਹਨਾਂ ਵੱਲੋਂ ਵੀ ਅੱਜ ਜਿਹੜੇ ਇਸ ਪਾਰਕ 'ਚ ਦਰਖਤ ਲਾਏ ਗਏ ਨੇ, ਉਹ ਸਾਰੇ ਸਾਡੇ ਪੰਜਾਬ ਨਾਲ ਸੰਬੰਧਿਤ ਲਾਏ ਗਏ ਨੇ, ਸਾਡੀ ਮਿੱਟੀ ਦੇ ਦਰਖਤ ਲਾਏ ਗਏ ਨੇ। ਮੈਂ ਇਸ ਸੰਸਥਾ ਨੂੰ, ਇਸ ਸੋਚ ਨੂੰ ਸਲਾਮ ਕਰਦਾ ਔਰ ਵਾਅਦਾ ਕਰਦਾ ਕਿ ਇਹਨਾਂ ਵੱਲੋਂ ਜਿੱਥੇ ਵੀ ਕੋਈ ਵਾਤਾਵਰਣ ਸੰਬੰਧੀ ਜਾਂ ਹੋਰ ਸਮਾਜ ਭਲਾਈ ਦਾ ਕੋਈ ਕੰਮ ਕੀਤਾ ਜਾਊਗਾ, ਨਗਰ ਨਿਗਮ ਲੁਧਿਆਣਾ ਵੱਲੋਂ ਤੇ ਐਜ਼ ਏ ਪਰਸਨ ਮੈਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੂੰਗਾ ਤਾਂ ਕਿ ਅਸੀਂ ਲੁਧਿਆਣੇ ਨੂੰ ਸਵੱਛ ਤੇ ਸੁੰਦਰ ਬਣਾ ਸਕੀਏ। ਧੰਨਵਾਦ।